ਵੀ ਇਹ ਇਹ ਜਿਹੜੀ ਲਾਈਨ ਹੈ ਜੀ, ਨਾਪ ਹੈ ਵੀ ਪੜ੍ਹ ਲਿਖ ਕੇ ਕੋਈ ਅਫਸਰ ਬਣ।
ਹੂੰ ਹੂੰ ਹੂੰ
ਮੇਰੇ ਫਾਦਰ ਸਾਹਿਬ ਨੇ ਬਹੁਤ ਮਿਹਨਤ ਕੀਤੀ। ਸਾਡੇ ਜਦੋਂ ਘੱਗਰ ਦਰਿਆ ਆਉਣਾ ਜੀ ਤਾਂ ਸਾਡੇ ਬੰਨ ਕਈ ਵਾਰ ਟੁੱਟ ਜਾਣੇ, ਤੇ ਉਸ ਤੋਂ ਬਾਅਦ ਫਿਰ ਵੀ ਸਾਡੇ ਫਾਦਰ ਸਾਹਿਬ ਨੂੰ ਪਾਣੀ ਵਿੱਚ ਦੀ ਟਰੈਕਟਰ ਤੇ ਬਿਠਾ ਕੇ ਜਾਂ ਮੋਢਿਆਂ ਤੇ ਬਿਠਾ ਕੇ ਸਾਨੂੰ ਛੱਡ ਕੇ ਆਉਣਾ ਜੀ ਉਹਨਾਂ ਨੇ ਦੋ ਤਿੰਨ ਤਿੰਨ ਕਿਲੋਮੀਟਰ।
ਹੂੰ ਹੂੰ
ਉਸ ਤੋਂ ਬਾਅਦ ਫਿਰ ਉੱਥੇ ਬੱਸ ਆਉਂਦੀ, ਫਿਰ ਬੱਸ ਤੇ ਚੜ੍ਹ ਕੇ ਜਾਣਾ ਜੀ।
ਜੀ
ਹੋ ਦਿਲਾਂ ਦੇ ਆ ਮਹਿਰਮਾ ਵੇ ਰੂਹ ਦੇ ਆ ਹਾਣੀਆਂ, ਤੇਰੇ ਨਾਲ ਸਾਹਾਂ ਦੀਆਂ ਜੁੜੀਆਂ ਕਹਾਣੀਆਂ। ਹੋ ਜਾਣਦਾ ਵੇ ਰੱਬ ਕੀ ਮੈਂ ਆਖਾਂ ਬੋਲ ਕੇ, ਹੋ ਜਾਣਦਾ ਵੇ ਰੱਬ ਕੀ ਮੈਂ ਆਖਾਂ ਬੋਲ ਕੇ, ਤੇਰੇ ਉੱਤੇ ਸੋਹਣਿਆ ਵੇ ਕਿੰਨਾ ਮਰਦੀ ਵੇ ਸਹੁੰ ਤੇਰੀ, ਸਹੁੰ ਤੇਰੀ ਜੱਟੀ ਚੱਲਦੀ ਨੀ ਆਕੜਾਂ, ਰੱਖ ਲਈ ਪਿਆਰ ਨਾਲ ਜਿਵੇਂ ਮਰਜ਼ੀ। ਮੈਨੂੰ ਏਦਾਂ ਹੁੰਦਾ ਜੀ, ਜਦੋਂ ਮੈਂ ਕੋਈ ਵੀ ਗਾਣਾ ਲਿਖਦਾ ਚਾਹੁੰਦਾ, ਕੋਈ ਵੀ ਵੀ ਗਾਣਾ ਪਰਿਵਾਰਕ ਹੋਵੇ ਜੀ।
ਜੀ।
ਜ਼ਿਆਦਾਤਰ ਮੈਨੂੰ ਏਦਾਂ ਹੁੰਦਾ ਵੀ ਜਦੋਂ ਕੋਈ ਸਿੰਗਰ ਨਾਲ ਗਾਣਾ ਕਰਦਾ ਤਾਂ ਉਹਨੂੰ ਸ਼ੋਅ ਪੈਣਗੇ, ਕਿਉਂਕਿ ਜੇ ਉਹ ਸਿੰਗਰ ਨੂੰ ਸ਼ੋਅ ਪੈਣਗੇ ਤਾਂ ਹੀ ਉਹ ਅੱਗੇ ਤੋਂ ਹੋਰ ਗਾਣੇ ਕਰੂਗਾ, ਤਾਂ ਹੀ ਉਸ ਚੀਜ਼ ਬੰਦੇ ਦੀ ਮਾਰਕੀਟ ਵਧੂ, ਤਾਂ ਹੀ ਸਾਡੀ ਵਧੂ।
ਹੂੰ ਹੂੰ ਹੂੰ
ਜਿੰਨਾ ਅਸੀਂ ਸੁਣ ਸੁਣ ਕੇ ਲਿਖਣਾ ਸਿੱਖਿਆ, ਪੂਜਾ ਜੀ ਬਹੁਤ ਵੱਡੀ ਹਸਤੀ ਨੇ, ਵੀ ਜੇ ਉਹਨਾਂ ਦੀ ਆਵਾਜ਼ 'ਚ ਸਾਡਾ ਗਾਣਾ ਹੁੰਦਾ ਸਾਡੇ ਲਈ ਧੰਨਵਾਦ ਹੈ ਜੀ।
ਜੀ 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 ਹੂੰ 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 ਹੂੰ
ਤੇ ਉਹ ਤੋਂ ਫਿਰ ਅਸੀਂ ਉਹਨਾਂ ਨੇ ਗਾਣਾ ਕੀਤਾ ਸੀਗਾ ਜੀ।
ਜਗਬਾਣੀ ਟੀਵੀ ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੀ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਉਸ ਗੀਤਕਾਰ ਤੇ ਗਾਇਕ ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਇੱਕ ਆਪਣਾ ਸਥਾਪਿਤ ਨਾਮ ਬਣਾਇਆ। ਬਹੁਤ ਸੁਪਰ ਹਿੱਟ ਗਾਣੇ ਨੇ, ਅਨੇਕਾਂ ਕਲਾਕਾਰਾਂ ਨੇ ਇਹਨਾਂ ਦੇ ਗਾਣੇ ਗਾਏ ਨੇ। ਸੋ ਆਓ ਅੱਜ ਉਹਨਾਂ ਦੀ ਗੀਤਕਾਰੀ ਤੇ ਗਾਇਕੀ ਸਫ਼ਰ ਦੀਆਂ ਗੱਲਾਂ ਬਾਤਾਂ ਦੀ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਜਗਬਾਣੀ ਟੀਵੀ ਤੇ ਸਵਾਗਤ ਕਰ ਲੈਂਦੇ ਹਾਂ। ਮੇਰੀ ਮੁਰਾਦ ਹੈ Vicky Dhaliwal. Vicky Dhaliwal ਜੀ, ਜਗਬਾਣੀ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ ਜਗਬਾਣੀ ਦੇ ਸਾਰੇ ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਤੇ ਤੁਹਾਨੂੰ ਧੰਨਵਾਦ ਜੀ।
ਜੀ ਜੀ ਵਿੱਕੀ ਜੀ, ਤਰਨਦੀਪ ਸਿੰਘ ਤੋਂ Vicky Dhaliwal ਦਾ ਸਫ਼ਰ ਕਿਵੇਂ ਚੱਲ ਰਿਹਾ ਜੀ?
ਬਸ ਪਰਮਾਤਮਾ ਦੀ ਕਿਰਪਾ ਹੈ ਜੀ, ਲੱਗੇ ਹੋਏ ਜੀ ਹੌਲੀ ਹੌਲੀ, ਕਦੇ ਕਿੱਧਰ ਕਦੇ ਕਿੱਧਰ, ਹੌਲੀ ਹੌਲੀ ਤੱਕ।
ਜੀ ਜੀ ਜਿੱਥੋਂ ਤੱਕ ਮੈਂ ਜਾਣਦਾ ਤੁਹਾਡੀ ਅਹ, ਗੀਤਕਾਰੀ ਸਫ਼ਰ ਤੋਂ ਪਹਿਲਾਂ ਤੁਸੀਂ ਕਬੱਡੀ ਖੇਡਦੇ ਰਹੇ ਹੋ। ਮੈਂ ਚਾਹੁੰਦਾ ਵੀ ਥੋੜਾ ਜਿਹਾ ਕਬੱਡੀ ਬਾਰੇ ਦੱਸੋ ਵੀ ਕਬੱਡੀ ਤੋਂ ਬਾਅਦ ਫਿਰ ਗੀਤਕਾਰੀ, ਫਿਰ ਗਾਇਕੀ। ਸੋ ਸ਼ੁਰੂਆਤ ਆਪਾਂ ਤੁਹਾਡੀ ਕਬੱਡੀ ਤੋਂ ਹੀ ਕਰਦੇ ਹਾਂ ਵੀ ਕਬੱਡੀ ਵੱਲ ਕਿੱਦਾਂ ਇਹ ਜਿਹੜਾ ਸ਼ੌਂਕ ਪਾਲਿਆ ਸੀ, ਕਦੋਂ ਸਟਾਰਟ ਕੀਤਾ ਸੀ ਤੇ ਕਦੋਂ ਫਿਰ ਗੀਤਕਾਰੀ ਵੱਲ ਆ ਗਏ?
ਗੱਲ ਐਕਚੁਅਲੀ ਇੱਦਾਂ ਸੀ ਜੀ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਅੱਠਵੀਂ ਦਸਵੀਂ 'ਚ ਪੜ੍ਹਦੇ ਸੀਗੇ ਜੀ, ਬਹਿਰ ਸਾਹਿਬ, ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਬਹਿਰ ਸਾਹਿਬ ਪੜ੍ਹਦੇ ਸੀ, ਤੇ ਉਦੋਂ ਤੋਂ ਮੈਂ ਲਿਖਣਾ ਮਾੜਾ ਮਾੜਾ ਸ਼ੁਰੂ ਕੀਤਾ ਸੀਗਾ ਜੀ।
ਹੂੰ ਹੂੰ। ਜੀ। ਜੀ।
ਤੇ ਸਾਡੇ ਸਕੂਲ ਦੀ ਟੀਮ ਹੁੰਦੀ ਸੀ ਨੈਸ਼ਨਲ ਸਟਾਈਲ, ਤੇ ਉਦੋਂ ਅਸੀਂ ਉਹਦੇ ਵਿੱਚ ਖੇਡਦੇ ਹੁੰਦੇ ਸੀਗੇ।
ਹੂੰ ਹੂੰ। ਜੀ।
ਤੇ ਲਿਖਣ ਦਾ ਮੈਨੂੰ ਸ਼ੁਰੂ ਤੋਂ ਪਹਿਲਾਂ ਦੇ ਸੀਗੇ ਜੀ, ਤੇ ਬਸ ਉਦੋਂ ਮਾੜਾ ਮਾੜਾ ਕਵਿਤਾ ਦੇ ਰੂਪ 'ਚ ਹੁੰਦਾ ਸੀ।
ਹੂੰ ਹੂੰ।
ਬਾਹਲਾ ਮੈਂ ਸੋਚੀ ਦੱਸਾਂ ਵੀ ਬਾਹਲਾ ਕੋਈ ਵਧੀਆ ਮੈਂ ਸਿੱਖਿਆ ਨਹੀਂ ਕਿਸ ਤੋਂ, ਜਾਂ ਮੈਂ ਹਜੇ ਮੈਂ ਕੋਈ ਵਧੀਆ ਲਿਖਦਾ ਨਹੀਂ, ਅੱਜ ਵੀ ਮੈਂ ਉਵੇਂ ਹੀ ਛੋਟਾ ਮੋਟਾ ਕੱਚਾ ਹੀ ਹਾਂ ਜੀ।
ਹੂੰ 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 ਹੂੰ।
ਤੇ ਬਸ ਉੱਥੋਂ ਹੀ ਹੌਲੀ ਹੌਲੀ ਕੱਢਣਾ ਉਹ ਵੀ ਸ਼ੁਰੂ ਕੀਤਾ ਸੀਗਾ ਜੀ।
ਜੀ ਜੀ। ਜਿੱਥੋਂ ਤੱਕ ਮੈਂ ਜਾਣਦਾ ਵੀ ਮਾਪੇ ਤਾਂ ਕਹਿੰਦੇ ਵੀ ਮੁੰਡਾ ਪੜ੍ਹ ਲਿਖ ਕੇ ਕੋਈ ਪੁਲਿਸ ਅਫਸਰ ਬਣੇ, ਤੇ ਤੁਸੀਂ ਪਰ ਤੁਹਾਡਾ ਸ਼ੌਂਕ ਮੈਨੂੰ ਲੱਗਦਾ ਜ਼ਿਆਦਾ ਇੱਧਰ ਗੀਤਕਾਰੀ ਵੱਲ ਹੋ ਗਿਆ।
ਜੀ।
ਤੇ ਮਾਪਿਆਂ ਦਾ ਫਿਰ ਕਿੱਦਾਂ ਦਾ ਸਹਿਯੋਗ ਸੀ ਉਸ ਟਾਈਮ? ਇੱਕ ਸ਼ਬਦ ਤੁਸੀਂ ਬੜਾ ਯੂਜ਼ ਕੀਤਾ ਵੀ ਉਹ ਕਹਿੰਦੇ ਸੀਗੇ ਵੀ ਇਹ ਤਾਂ ਕੰਜਰਾਂ ਦਾ ਕੰਮ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸੋ ਜੀ।
ਉਸ ਨਾਲ ਗੱਲ ਦੇਖੋ ਏਦਾਂ ਜੀ, ਇਹ ਗੱਲ ਹੋਣੀ ਤਕਰੀਬਨ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਚਾਰ ਦੀ।
ਹੂੰ।
ਦੇਖੋ, ਹਰ ਇੱਕ ਮਾਂ-ਬਾਪ ਨੂੰ ਹੁੰਦਾ ਹੀ ਹੈ ਵੀ ਉਹਨਾਂ ਦਾ ਪੁੱਤ, ਉਹਨਾਂ ਦੀ ਧੀ ਕਿਸੇ ਨਾ ਕਿਸੇ ਵਧੀਆ ਲਾਈਨ 'ਚ ਹੋਵੇ ਜੀ, ਹਨਾ।
ਜੀ। ਹੂੰ ਹੂੰ ਹੂੰ। ਜੀ।
ਸਾਡੇ ਪਿੰਡਾਂ ਵੱਲ ਜੀ ਕੋਈ ਇਸ ਲਾਈਨ 'ਚ ਪਹਿਲਾਂ ਹੈ ਨਹੀਂ ਸੀਗਾ, ਕੋਈ ਸਾਡੀ ਫੈਮਿਲੀ 'ਚ ਨਹੀਂ ਸੀਗਾ, ਕੋਈ ਸਾਡੇ ਆਲੇ ਦੁਆਲੇ ਕੋਈ ਨਹੀਂ ਸੀਗਾ।
ਜੀ।
ਸੋ ਸਾਡੇ ਘੱਗਰ ਦਾ ਏਰੀਆ ਪੈਂਦਾ ਸੀ, ਸਾਡੇ ਪਾਣੀ ਬਹੁਤ ਆਉਂਦਾ ਜੀ, ਦਰਿਆ ਸਾਡੇ ਬਹੁਤ ਵੱਡਾ ਦਰਿਆ ਜੀ।
ਹੂੰ। ਜੀ ਜੀ ਜੀ।
ਤੇ ਮਾਂ ਬਾਪ ਨੂੰ ਇੱਦਾਂ ਹੀ ਸੀਗਾ ਵੀ ਚਲੋ ਭਾਈ ਇਸ ਤਾਂ ਬੜਾ ਪੜ੍ਹੇ ਲਿਖੇ ਨਹੀਂ ਜਾਂ ਅਸੀਂ ਕੁਛ ਨਹੀਂ ਬਣੇ, ਹਨਾ, ਵੀ ਕਮ ਸੇ ਕਮ ਸਾਡਾ ਧੀ ਪੁੱਤ ਵੀ ਪੜ੍ਹ ਲਿਖ ਕੇ ਵੀ ਅਫਸਰ ਬਣੇ ਸੀ।
ਹੂੰ। ਹੂੰ ਹੂੰ। ਜੀ ਜੀ ਜੀ।
ਤੇ ਉਹਨਾਂ ਨੇ ਬੜਾ ਜ਼ੋਰ ਲਾਇਆ ਵੀ ਕਮ ਸੇ ਕਮ ਵੀ ਇਹ ਇਹ ਜਿਹੜੀ ਲਾਈਨ 'ਚ ਨਾ ਪੈ, ਵੀ ਪੜ੍ਹ ਲਿਖ ਕੇ ਵੀ ਅਫਸਰ ਬਣ।
ਹੂੰ ਹੂੰ ਹੂੰ।
ਮੇਰੇ ਫਾਦਰ ਸਾਹਿਬ ਨੇ ਬਹੁਤ ਮਿਹਨਤ ਕੀਤੀ। ਸਾਡੇ ਜਦੋਂ ਘੱਗਰ ਦਰਿਆ ਆਉਣਾ ਜੀ ਤਾਂ ਸਾਡੇ ਬੰਨ ਕਈ ਵਾਰ ਟੁੱਟ ਜਾਣੇ, ਤੇ ਉਦੋਂ ਬਾਅਦ ਫਿਰ ਵੀ ਸਾਡੇ ਫਾਦਰ ਸਾਹਿਬ ਮੈਨੂੰ ਪਾਣੀ ਵਿੱਚ ਦੀ ਟਰੈਕਟਰ 'ਤੇ ਬਿਠਾ ਕੇ ਜਾਂ ਮੋਢਿਆਂ 'ਤੇ ਬਿਠਾ ਕੇ ਸਾਨੂੰ ਛੱਡ ਕੇ ਆਉਣਾ ਜੀ ਉਹਨਾਂ ਨੇ ਦੋ ਤਿੰਨ ਤਿੰਨ ਕਿਲੋਮੀਟਰ।
ਹੂੰ ਹੂੰ ਹੂੰ। ਜੀ।
ਉਦੋਂ ਬਾਅਦ ਫਿਰ ਉੱਥੇ ਬੱਸ ਆਉਂਦੀ, ਫਿਰ ਬੱਸ 'ਤੇ ਚੜ੍ਹ ਕੇ ਜਾਣਾ ਜੀ।
ਹੂੰ ਹੂੰ ਹੂੰ।
ਤੇ ਪਰ ਮੇਰੇ ਫੈਮਿਲੀ ਨੂੰ ਇੱਦਾਂ ਹੀ ਸੀ ਵੀ ਮੁੰਡਾ ਪੜ੍ਹ ਲਿਖ ਕੇ ਕੋਈ ਜੋਬ 'ਤੇ ਲੱਗੇ ਸੀ, ਗੌਰਮੈਂਟ ਜੋਬ 'ਤੇ ਲੱਗੇ।
ਜੀ। ਅੱਛਾ ਜੀ।
ਜੀ ਜੀ ਜੀ।
ਤੇ ਇਹ ਜਿਹੜਾ ਪਹਿਲਾ ਗਾਣਾ ਸੀ ਤੁਹਾਡਾ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਮਨਜੀਤ ਸਹੋਤਾ ਨੇ ਤੁਹਾਡਾ ਗਾਇਆ, ਉਹ ਗਾਣਾ ਤੇ ਕੀ ਬੋਲ ਸੀਗੇ ਜੀ?
ਜੀ। ਉਹ ਗਾਣਾ ਨਾ ਦਰਅਸਲ ਪਹਿਲਾਂ ਕਿਸੇ ਹੋਰ ਕੋਲ ਪਿਆ ਸੀਗਾ ਜੀ, ਤੇ ਪਰ ਬਾਅਦ ਚ ਬਾਈ ਮਨਜੀਤ ਸਹੋਤਾ ਮਿਲ ਗਿਆ ਜੀ।
ਅੱਛਾ ਜੀ।
ਉਹ ਪੰਜਾਬ ਰਿਕਾਰਡ ਦੇ ਬੈਨਰ ਹੇਠ ਗਾਣਾ ਆਇਆ ਸੀਗਾ ਜੀ, ਦੇਸੀ ਕਰੂ ਨੇ ਮਿਊਜ਼ਿਕ ਕੀਤਾ ਸੀਗਾ, ਤੇ ਗਾਣੇ ਦੇ ਲਫ਼ਜ਼ ਸੀ ਮੈਂ ਖਿੜ ਖਿੜ ਹੱਸਦੀ ਸੀ, ਖਾ ਗਿਆ ਯਾਰ ਤੇਰੀ ਦਾ ਚੋਰਾ।
ਹੂੰ ਹੂੰ। ਹੂੰ ਹੂੰ।
ਬਹੁਤ ਸੋਹਣਾ ਸੀਗਾ ਤੇ ਬਾਈ ਨੇ ਗਾਇਆ ਬਾਕਮਾਲ ਜੀ।
ਹੂੰ ਹੂੰ ਹੂੰ।
ਤੇ ਬਾਕੀ ਉਸ ਟਾਈਮ ਬਾਈ ਗੁਰਨਾਮ ਨਾਲ ਮੇਰੇ ਗਾਣੇ ਕਾਫੀ ਰਿਕਾਰਡ ਹੋ ਗਏ ਸੀਗੇ, ਤੇ ਪਰ ਹਾਂ ਰਿਕਾਰਡ ਗਾਣੇ ਹੋ ਗਏ ਸੀਗੇ, ਪਰ ਉਹ ਆਏ ਨਹੀਂ ਸੀਗੇ ਹਜੇ।
ਜੀ ਜੀ ਬਿਲਕੁਲ, ਉਹ ਉਹ ਵੀ ਆਪਾਂ ਅੱਗੇ ਚੱਲਦੇ ਹਾਂ। ਹੂੰ ਹੂੰ।
ਉਹ ਮੇਰਾ ਹਜੇ ਪਹਿਲਾ ਗਾਣਾ ਆਇਆ ਸੀਗਾ ਜਦੋਂ ਫਿਰ ਬਾਈ ਗੁਰਨਾਮ ਆਏ ਸੀਗੇ ਜੀ।
ਜੀ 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 ਜੀ। ਅੱਛਾ, ਗੁਰਨਾਮ ਨਾਲ ਤੁਹਾਡਾ ਗਾਣੇ ਅਹ, ਕਾਫੀ ਹਿੱਟ ਹੈ, ਜਿਵੇਂ ਕਿ diamond di changer ਪਾ ਦਾਂਗੇ, ਰੱਖ ਲਈ ਪਿਆਰ ਨਾਲ ਜਿਵੇਂ ਮਰਜ਼ੀ।
ਜੀ।
ਇਹ ਗਾਣਾ ਆਪਾਂ ਗੁਰਨਾਮ ਦੀ ਗੱਲ ਸ਼ੁਰੂ ਕਰਦੇ ਵੀ ਗੁਰਨਾਮ ਦੇ ਨਾਲ ਮਿਲਣੀ ਕਿੱਦਾਂ ਹੋਈ ਤੁਹਾਡੀ?
ਉਸ ਟਾਈਮ ਬਾਈ ਗੁਰਨਾਮ ਵੀ ਯਾਰਨ ਅਮੁੱਲੇ ਕੰਪਨੀ 'ਚ ਮੈਨੂੰ ਦਾ ਗਾਣਾ ਆਇਆ ਸੀ, ਹੀਰ ਜੀਆਂ ਕੁੜੀਆਂ ਯਾਰ ਇਸ਼ਕ ਜਗਾਉਂਦੀਆਂ ਨੇ।
ਹੂੰ ਹੂੰ
ਤੇ ਬਾਈ ਦਾ ਪਹਿਲਾ ਗਾਣਾ ਸੀਗਾ ਤੇ ਮੈਨੂੰ ਵੀ ਇਦਾਂ ਸੀ ਵੀ ਮੈਂ ਬੜੇ ਕਲਾਕਾਰ ਨੂੰ ਫੋਨ ਕਰਨੇ ਵੀ ਬਾਈ ਕੋਈ ਗਾਣਾ ਲੈ ਲਓ ਯਾਰ, ਗਾਣਾ ਲੈ ਲਓ।
ਹੂੰ
ਉਸ ਟਾਈਮ ਮੋਬਾਈਲ ਦਾ ਇੰਨਾ ਉਹ ਨਹੀਂ ਸੀਗਾ, ਲੈਂਡਲਾਈਨ ਫੋਨ ਤੇ ਹੁੰਦੇ ਸੀ, ਕਿਉਂਕਿ ਜਿਹੜਾ ਇਹ ਆਪਾਂ ਸੋਸ਼ਲ ਮੀਡੀਆ ਕਹਿ ਸਕਦੇ ਹਾਂ ਬਾਈ ਜੀ, ਇਹ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ ਜ਼ਿਆਦਾ ਹੋਇਆ, ਉਹ ਤੋਂ ਪਹਿਲਾਂ ਨਹੀਂ ਸੀਗਾ।
ਹੂੰ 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 ਜੀ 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 ਹੂੰ ਹੂੰ
ਤੇ ਮੈਨੂੰ ਵੀ ਹਰੇਕ ਨੂੰ ਮੈਂ ਕਹਿਣਾ ਮੈਥੋਂ ਬਾਈ ਯਾਰ ਗਾਣੇ ਲੈ ਲਓ, ਹੁਣ ਛੇਤੀ ਛੇਤੀ ਹੱਥ ਕੋਈ ਨਹੀਂ ਧਰਾਉਂਦਾ।
ਅੱਛਾ ਜੀ।
ਤੇ ਸਾਡੇ ਨਾਲ ਦੇ ਪਿੰਡ ਦਾ ਇੱਕ ਮੁੰਡਾ ਹੁੰਦਾ ਸੀ ਯਾਦ, ਹੁਣ ਤੁਹਾਡੇ I think Winnipeg ਹੈ ਸ਼ਾਇਦ ਜੀ।
ਹਾਂ ਹਾਂ ਜੀ ਜੀ ਜੀ
ਤੇ ਉਹ ਗੁਰਨਾਮ ਦਾ ਵਧੀਆ ਦੋਸਤ ਸੀਗਾ ਤੇ ਉਹਨੇ ਮੈਨੂੰ ਮਿਲਿਆ ਇੱਕ ਦਿਨ ਪਤਨਾ, ਉਹ ਕਹਿੰਦਾ ਯਾਰ ਇੱਕ ਮੁੰਡਾ ਗੁਰਨਾਮ ਭੁੱਲਰ ਕਹਿੰਦਾ ਵੀ ਬਹੁਤ ਸੋਹਣਾ ਗਾਉਂਦਾ, ਵੀ ਤੇਰਾ ਉਹਦੇ ਨਾਲ ਮੇਲ ਕਰਾਉਣਾ।
ਹੂੰ ਹੂੰ ਅੱਛਾ ਜੀ। ਹਾਂ।
ਤੇ ਮੈਂ ਕਿਹਾ ਵੀਰੇ ਜੀ ਆਹ ਕੰਮ ਕਰਾ ਦੇ, ਤੇਰੇ ਵਰਗਾ ਕੌਣ ਆ।
ਹੂੰ ਹੂੰ
ਤੇ ਫਿਰ ਅਸੀਂ ਗੁਰਨਾਮ ਬਾਈ ਨੂੰ ਮੋਹਾਲੀ ਮਿਲੇ ਸੀਗੇ ਜੀ।
ਜੀ।
ਤੇ ਗੁਰਨਾਮ ਬਾਈ ਸੈਨ ਹੁੰਦਾ ਸੀ ਕਿਸੇ ਨਾਲ, jass records ਦਾ ਬਾਅਦ ਚ ਹੋਇਆ ਜੀ।
ਅੱਛਾ ਜੀ।
ਤੇ ਫਿਰ ਉੱਥੇ ਅਸੀਂ ਪਹਿਲੀ ਵਾਰ ਮਿਲੇ ਤੇ ਅਸੀਂ ਫਿਰ ਸਾਰਾ ਤੇ ਕਾਫੀ ਗਾਣੇ ਰਿਕਾਰਡ ਕੀਤੇ ਜੀ।
ਹਾਂ ਹਾਂ ਹਾਂ
ਤੇ ਹੌਲੀ ਹੌਲੀ ਫਿਰ ਤੁਹਾਡੇ ਕੋਲ ਮਿਲੇ ਸੀ।
ਜੀ ਜੀ। ਉਹ ਗਾਣੇ ਦੇ ਜਿਹੜਾ ਪਹਿਲਾਂ ਤੁਸੀਂ ਗਾਣਾ ਦਿੱਤਾ ਸੀ, ਮੈਨੂੰ ਲੱਗਦਾ diamond di changer ਪਾ ਦਾਂਗੇ, ਉਹ ਬਾਅਦ ਚ ਦਿੱਤਾ, ਪਹਿਲਾਂ ਸੀਗਾ ਰੱਖ ਲਈ ਪਿਆਰ ਨਾਲ ਜਿਵੇਂ ਮਰਜ਼ੀ।
ਰੱਖ
ਇਸ ਗਾਣੇ ਦੇ ਜੇ ਦੋ ਕੁ ਬੋਲ ਹੋ ਜਾਣ।
ਹਾਂਜੀ, ਸਾਡਾ ਗਾਣਾ ਰੱਖ ਲਈ ਪਿਆਰ ਨਾਲ ਮੇਰਾ ਤੇ ਗੁਰਨਾਮ ਬਾਈ ਦਾ ਪਹਿਲਾ ਗਾਣਾ ਸੀਗਾ।
ਹੂੰ ਹੂੰ
ਤੇ ਉਹ ਸਾਡਾ ਫਿਰ ਡੀਜੇ ਤੇ ਵਧੀਆ ਵੱਜਣਾ ਸ਼ੁਰੂ ਹੋਇਆ ਜੀ।
ਹੂੰ ਹੂੰ
ਤੇ ਮੈਨੂੰ ਹੁਣ ਵੀ ਯਾਦ ਆ, ਸਾਡਾ ਨਾ ਇੱਕ ਫਰੈਂਡ ਹੁੰਦਾ ਸੀ ਬਹਿਰ ਸਾਹਿਬ, ਇਕੱਠੇ ਪੜ੍ਹਦੇ ਸੀਗੇ ਤੇ ਉਹਦੀ ਮੈਰਿਜ ਸੀ।
ਅੱਛਾ ਜੀ। ਅੱਛਾ।
ਤੇ ਇਹ ਮੈਨੂੰ ਦਾ ਗਾਣਾ ਮੇਰਾ ਸ਼ਾਇਦ ਦੋ ਹਜ਼ਾਰ ਸਤਾਰਾਂ 'ਚ ਆਇਆ ਹੋਣਾ ਸ਼ਾਇਦ ਜੀ।
ਹੂੰ ਹੂੰ
ਤੇ ਉਹ ਸਾਨੂੰ ਘਰੇ ਕਾਰਡ ਕੂਡ ਦੇ ਗਿਆ।
ਹਾਂ ਹਾਂ
ਤੇ ਆਰਕੈਸਟਰਾ ਟ੍ਰੈਂਡ ਬਹੁਤ ਹੁੰਦਾ ਸੀ ਉਦੋਂ।
ਅੱਛਾ ਜੀ।
ਤੇ ਜਦੋਂ ਆਰਕੈਸਟਰਾ ਨੇ ਸ਼ੁਰੂ ਕੀਤਾ ਤੇ ਪਹਿਲੇ ਗਾਣਾ ਵੱਜਿਆ ਰੱਖ ਲਈ ਪਿਆਰ ਨਾਲ।
ਹਾਂ ਹਾਂ
ਤੇ ਅਸੀਂ ਬੈਠੇ ਸਾਰੇ ਯਾਰ, ਸਾਡਾ ਸਾਰਾ ਗਰੁੱਪ ਬੈਠਾ, ਮੈਂ ਕਿਹਾ ਮੈਂ ਸਾਲੇ ਮੇਰਾ ਗਾਣਾ ਚੱਲ ਪਿਆ। ਉਹ ਕਹਿੰਦੇ ਬਸ ਹੋ ਕਹਿੰਦੇ ਚੁੱਪ ਕਰ ਕਹਿੰਦੇ।
ਅੱਛਾ ਜੀ। ਹਾਂ ਹਾਂ
ਬਾਅਦ ਚ ਐਂਡ Dhaliwal ਬੋਲਿਆ, ਪੂਰਾ ਗਾਣਾ ਹੋਇਆ ਤੇ ਉਹਨੂੰ ਬੜਾ ਚਾਅ ਹੋਇਆ ਉਹਨਾਂ ਨੂੰ ਵੀ, ਤੇ ਮੈਨੂੰ ਬੜਾ ਚਾਅ ਹੋਇਆ ਤੇ ਉਹ ਸਭ ਨੇ ਬੜਾ ਮਾਣ ਕੀਤਾ।
ਹਾਂ ਹਾਂ ਹੂੰ ਹੂੰ
ਤੇ ਉਹ ਲਫ਼ਜ਼ ਏਦਾਂ ਸੀਗੇ, ਹੋ ਦਿਲਾਂ ਦੇ ਆ ਮਹਿਰਮਾ ਵੇ ਰੂਹ ਦੇ ਆ ਹਾਣੀਆਂ, ਤੇਰੇ ਨਾਲ ਸਾਹਾਂ ਦੀਆਂ ਜੁੜੀਆਂ ਕਹਾਣੀਆਂ, ਹੋ ਜਾਣਦਾ ਵੇ ਰੱਬ ਕੀ ਮੈਂ ਆਖਾਂ ਬੋਲ ਕੇ, ਹੋ ਜਾਣਦਾ ਵੇ ਰੱਬ ਕੀ ਮੈਂ ਆਖਾਂ ਬੋਲ ਕੇ, ਤੇਰੇ ਉੱਤੇ ਸੋਹਣਿਆ ਵੇ ਕਿੰਨਾ ਮਰਦੀ, ਵੇ ਸਹੁੰ ਤੇਰੀ, ਸਹੁੰ ਤੇਰੀ ਜੱਟੀ ਚੱਲਦੀ ਨੀ ਆਕੜਾਂ, ਰੱਖ ਲਈ ਪਿਆਰ ਨਾਲ ਜਿਵੇਂ ਮਰਜ਼ੀ।
ਹਾਂ ਹਾਂ ਕਿਆ ਬਾਤ ਹੈ।
Thank you.
ਅੱਛਾ ਬਾਈ ਜੀ, ਅੱਜ ਕੱਲ੍ਹ ਇੱਕ ਰੁਝਾਨ ਜਿਹਾ ਹੋ ਗਿਆ ਵੀ ਕੁਛ ਕੁ ਕਲਾਕਾਰ, ਮੈਂ ਕਹਿ ਸਕਦਾ ਵੀ ਜਦੋਂ ਦੋ ਚਾਰ ਗਾਣੇ ਹਿੱਟ ਹੋ ਜਾਂਦੇ ਆ ਤੇ ਬਾਉਂਸਰਾਂ ਦਾ ਕਾਫਲਾ ਬਹੁਤ ਵਧਾ ਲੈਂਦੇ ਆ। ਇਹਦੇ ਨਾਲ ਲੱਗਦਾ ਨਹੀਂਗਾ ਵੀ ਜਿਹੜੇ ਬਾਉਂਸਰ ਰੱਖ ਲੈਂਦੇ ਉਹਦੇ ਨਾਲ, ਕਿਉਂਕਿ ਬਣਾਇਆ ਤੇ ਲੋਕਾਂ ਨੇ ਸਟਾਰ ਹੁੰਦਾ ਹੈ, ਉਹਨਾਂ ਤੋਂ ਫਾਸਲਾ ਵੱਧ ਨਹੀਂ ਜਾਂਦਾ? ਜਾਂ ਕਹਿ ਲਓ ਵੀ ਜਦੋਂ ਕੁਛ ਕੁ ਮਤਲਬ ਚੁਣਿੰਦਾ ਦੇ ਜਿਹੜੇ ਦਰਸ਼ਕ ਹੁੰਦੇ ਆ ਉਹ ਇਸ ਚੀਜ਼ ਦਾ ਮਾਈਂਡ ਵੀ ਕਰਦੇ, ਕਈ ਮਤਲਬ ਫੋਟੋ ਤੱਕ ਵੀ ਖਿਚਾਉਣ ਲਈ ਵੀ ਉਹ ਬਾਉਂਸਰ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦੇ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਰ ਇੱਕ ਦੀ ਆਪਣੀ ਥਿਊਰੀ ਹੈ ਬਾਈ ਜੀ, ਹਨਾ, ਹਰ ਇੱਕ ਦੀ ਆਪਣੀ ਸੋਚ ਹੈ। ਹੁਣ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਭਾਈ ਉਹ ਕਿਵੇਂ ਕਰਦਾ ਕਿਵੇਂ, ਪਰ ਮੈਂ ਫੋਟੋ ਪੱਖੋਂ ਕੋਈ ਜਵਾਬ ਨਹੀਂ ਦਿੰਦਾ ਜੀ।
ਹੂੰ ਹੂੰ
ਅਸੀਂ ਆਪ ਜਾ ਕੇ ਹੱਥ ਬੰਨ੍ਹ ਕਰਾਉਂਦੇ ਵੀ ਆਜੋ ਭਾਈ ਕਰਾ ਦਿਓ ਜੀ, ਹਨਾ।
ਹੂੰ ਹੂੰ ਹੂੰ
ਬਾਕੀ ਗੱਲ ਬਾਉਂਸਰਾਂ ਦੀ ਦੇਖੋ ਜੀ, ਹੁਣ ਸਿਕਿਉਰਿਟੀ ਵੀ ਮੇਨ ਪਰਪਸ ਹੋ ਗਿਆ ਬਈ, ਹਨਾ।
ਜੀ
ਕਈ ਵਾਰ ਏਦਾਂ ਹੁੰਦਾ ਕੋਈ ਸ਼ਰਾਰਤੀ ਅਨਸਰ, ਹੁਣ ਜਿਵੇਂ ਪਿੱਛੇ ਕਰਨ ਔਜਲਾ ਬਾਈ ਹੁਣ ਕਿੱਡਾ ਵਧੀਆ ਸਿੰਗਰ, ਉਹਨੇ ਕਿਸੇ ਨੇ ਸ਼ੋਅ 'ਚ ਕੀਤਾ, ਹਨਾ, ਤੇ ਉਹ ਚੀਜ਼ਾਂ ਫਿਰ ਹੈਬਿਟ ਕਈ ਵਾਰ ਡਰ ਲੱਗਦਾ ਬਾਈ ਜੀ ਤਾਂ ਕਰਕੇ।
ਜੀ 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 ਹਾਂ, ਇਹ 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 ਬਿਲਕੁਲ। ਹੂੰ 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 ਹੂੰ
ਬਾਕੀ ਮੈਨੂੰ ਲੱਗਦਾ ਵੀ ਪਿਆਰ ਕਲਾਕਾਰ ਸਾਰੀ ਕਰਦੇ ਨੇ ਜੀ ਸਾਰੇ, ਮੈਨੂੰ ਏਦਾਂ ਦੀ ਗੱਲ ਹੈ ਨਹੀਂ।
ਹੂੰ ਹੂੰ ਇਹ ਇਹ ਵੀ ਗੱਲ ਇੱਕ, ਜਿੱਦਾਂ ਹੁਣ ਤੁਸੀਂ ਕਰਨ ਔਜਲਾ ਦੀ ਕੀਤੀ, ਪਿੱਛੇ ਜਿਹੇ ਦਿਲਜੀਤ ਨੇ ਵੀ ਇੱਕ ਸ਼ੋਅ ਕੀਤਾ ਸੀ, ਉਦੋਂ ਵੀ ਕਿਸੇ ਨੇ ਉਹਨਾਂ ਦੇ ਫੋਨ ਮਾਰਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਨਜਿੱਠਿਆ। ਕੀ ਕਹਿਣਾ ਚਾਹੁੰਦੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ, ਇਹੋ ਜਿਹੇ ਜਿਹੜੇ ਮਤਲਬ ਘਟੀਆ ਹਰਕਤਾਂ ਕਰਦੇ ਆ, ਵੀ ਜਿਹਦੇ ਨਾਲ ਜੇ ਤੁਸੀਂ ਸ਼ੋਅ ਨਹੀਂ ਦੇਖਣਾ ਜਾਂ ਤੁਹਾਨੂੰ ਪਸੰਦ ਨਹੀਂ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਆਉਂਦੇ ਕਿਉਂ, ਇਦਾਂ ਦੀ ਹਰਕਤ ਕਿਉਂ ਕਰਦੇ ਆ? ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ ਜੀ, ਹਰ ਇੱਕ ਦੀ ਆਪਣੀ ਸੋਚ ਹੈ ਬਈ, ਆਪਾਂ ਨਾ ਕਿਸੇ ਸੋਚ ਬਦਲ ਨਹੀਂ ਸਕਦੇ, ਹਨਾ।
ਹੂੰ ਹੂੰ
ਹੁਣ ਕੋਈ ਵੀ ਕਲਾਕਾਰ ਬਣਾਉਂਦੇ ਨੂੰ ਲੋਕ ਹੀ ਨੇ ਜੀ, ਵਿੱਚੋਂ ਪਿਆਰ ਕਰਨ ਵਾਲੇ ਵੀ ਹੁੰਦੇ ਨੇ ਭਾਈ, ਵਿੱਚੋਂ ਹੇਟ ਕਰਨ ਵਾਲੇ ਵੀ ਹੁੰਦੇ ਨੇ।
ਜੀ ਜੀ ਹੂੰ ਹੂੰ
ਸੋ ਇੰਨੀ ਕੁ ਬੇਨਤੀ ਭਾਈ ਤੁਹਾਡੇ ਕਰਕੇ ਆਉਂਦੇ ਆ ਜੀ, ਸੋ ਪਿਆਰ ਅਸੀਂ ਕਰਦੇ ਹਾਂ, ਪਿਆਰ ਤੁਸੀਂ ਕਰਿਆ ਕਰੋ ਜੀ।
ਹੂੰ ਹੂੰ ਜੀ। ਅੱਛਾ ਬਾਈ ਜੀ, ਫਿਰ ਗਾਣਾ ਇਹ ਜਿਹੜਾ ਸੀਗਾ ਤੁਹਾਡਾ diamond di changer ਪਾ ਦਾਂਗੇ, ਇਹ ਗਾਣਾ ਕਿਵੇਂ ਉਪਜਿਆ, ਕਿੰਨਾ ਕੁ ਸਮਾਂ ਲੱਗਾ ਇਸ ਨੂੰ ਗਾਣੇ ਨੂੰ, ਉਸ ਟਾਈਮ ਮਨ 'ਚ ਕਿਹੋ ਜਿਹੇ ਬਲਬਲੇ ਸੀ, ਕਿਹੋ ਜਿਹੇ ਖਿਆਲ ਸੀਗੇ, ਇਹਦੇ ਬਾਰੇ ਥੋੜਾ ਜ਼ਰੂਰ ਦੱਸੋ।
ਮੈਨੂੰ ਏਦਾਂ ਹੁੰਦਾ ਜੀ, ਜਦੋਂ ਮੈਂ ਕੋਈ ਵੀ ਗਾਣਾ ਲਿਖਦਾ ਜਾਂ ਹਨਾ ਕੋਈ ਵੀ ਵੀ ਗਾਣਾ ਪਰਿਵਾਰਕ ਹੋਵੇ ਜੀ,
ਜੀ।
ਜ਼ਿਆਦਾਤਰ ਮੈਨੂੰ ਏਦਾਂ ਹੁੰਦਾ ਵੀ ਜਦੋਂ ਕੋਈ ਸਿੰਗਰ ਨਾਲ ਗਾਣਾ ਕਰਦਾ ਤਾਂ ਉਹਨੂੰ ਸ਼ੋਅ ਪੈਣਗੇ, ਕਿਉਂਕਿ ਜੇ ਉਹ ਸਿੰਗਰ ਨੂੰ ਸ਼ੋਅ ਪੈਣਗੇ ਤਾਂ ਹੀ ਉਹ ਅੱਗੇ ਤੋਂ ਹੋਰ ਗਾਣੇ ਕਰੂਗਾ, ਤਾਂ ਹੀ ਉਸ ਚੀਜ਼ ਬੰਦੇ ਦੀ ਮਾਰਕੀਟ ਵਧੂ, ਤਾਂ ਹੀ ਸਾਡੀ ਵਧੂਗੀ, ਹਨਾ ਜੀ।
ਹੂੰ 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 ਜੀ ਜੀ
ਸੋ ਇਹ ਗਾਣਾ ਮੈਂ ਕਾਫੀ ਚਿਰ ਤੋਂ ਯਾਨੀ ਕਿ ਲਿਖਣ ਦਾ ਮੈਨੂੰ ਟ੍ਰੈਂਡ ਸ਼ੁਰੂ ਤੋਂ ਹੀ ਸੀਗਾ, ਪਰ ਇਹ ਗਾਣੇ ਮੇਰੇ ਕੋਲ ਕਾਫੀ ਚਿਰ ਦੇ ਲਿਖੇ ਪਏ ਸੀਗੇ ਜੀ, ਇਹ ਵੀ ਕਾਫੀ ਲਿ- ਲਿਖਿਆ ਪਿਆ ਸੀਗਾ।
ਹੂੰ
ਤੇ ਇਹ ਮੈਨੂੰ ਲੱਗਦਾ ਸ਼ਾਇਦ ਅੱਠ ਨੌ ਸਿੰਗਰਾਂ ਕੋਲ ਹੈਗਾ ਸੀ ਪਹਿਲਾਂ, ਤੇ ਉਦੋਂ ਬਾਅਦ ਗੁਰਨਾਮ ਬਾਈ ਨੇ ਬਾਅਦ ਚ ਕੀਤਾ ਜੀ ਇਹ, ਪਹਿਲਾਂ ਕਾਫੀ ਕੋਲ ਪਿਆ ਸੀਗਾ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਤੇ ਹੁਣ ਤੁਸੀਂ ਜਿੰਨਾ ਚਿਰ ਮੈਨੂੰ ਲੱਗਦਾ ਵੀ ਸ਼ਾਇਦ ਤੁਸੀਂ ਮਾਰਕੀਟ 'ਚ ਆਪਣੇ ਆਪ ਨੂੰ ਪ੍ਰੂਫ ਪ੍ਰੂਫ ਨਹੀਂ ਕਰਦੇ, ਓਨਾ ਚਿਰ ਕੋਈ ਤੁਹਾਨੂੰ ਹੱਥ ਨਹੀਂ ਧਰਾਉਂਦਾ।
ਨਹੀਂ ਕਰਦੇ ਜੀ। ਹੂੰ ਹੂੰ ਹੂੰ
ਤੇ ਉਦੋਂ ਬਾਅਦ ਦੇ ਵਿੱਚ ਫਿਰ ਇਹ ਬਾਈ ਗੁਰਨਾਮ ਨੇ ਕੀਤਾ ਸੀ ਪਹਿਲਾਂ, ਕਾਫੀ ਨੂੰ ਪਿਆ ਸੀਗਾ ਜੀ।
ਹੂੰ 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 ਤੇ ਇਹ ਗਾਣੇ ਨੂੰ ਫਿਰ ਲਿਖਣ ਲਈ ਕਿੰਨਾ ਕੁ ਸਮਾਂ ਲੱਗਾ ਹੈ?
ਦੇਖੋ, ਗਾਣਾ ਮੈਂ ਕੋਈ ਵੀ ਲਿਖਦਾ ਸਮਾਂ ਤਾਂ ਲਾਉਣੇ ਆ ਜੀ। ਮੈਨੂੰ ਆਏ ਹੁੰਦਾ ਵੀ ਜਿੰਨਾ ਚਿਰ ਤਸੱਲੀ ਮੇਰੀ ਮੇਰੀ ਨਹੀਂ ਹੈਗੀ, ਓਨਾ ਚਿਰ ਸਿੰਗਰ ਦੀ ਵੀ ਨਹੀਂ ਹੁੰਦੀ, ਹਨਾ, ਤੇ ਓਨਾ ਚਿਰ ਜਿਹੜੇ ਸੁਣਨ ਵਾਲੇ ਭੈਣ ਭਰਾ ਨੇ ਉਹਨਾਂ ਦੀ ਵੀ ਨਹੀਂ ਹੁੰਦੀ, ਹਨਾ।
ਹੂੰ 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 ਹੂੰ
ਸੋ ਪਹਿਲਾਂ ਮੈਨੂੰ ਆਇਆ ਹੁੰਦਾ ਵੀ ਮੈਂ ਤਸੱਲੀ ਆਪਣੀ ਕਰਾਂ, ਢਾਹ ਢਾਹ ਕੇ ਚੀਜ਼ ਨੂੰ ਲਿਖਦਾ ਜੀ।
ਅੱਛਾ ਜੀ।
ਤੇ ਉਦੋਂ ਬਾਅਦ ਦੇ ਵਿੱਚ ਫਿਰ ਹੌਲੀ ਹੌਲੀ ਜਦੋਂ ਚੀਜ਼ ਮੈਨੂੰ ਲੱਗਦਾ ਵੀ ਹਾਂ ਹੁਣ ਸੈੱਟ ਆ, ਫਿਰ ਮੈਂ ਅੱਗੇ ਸਿੰਗਰ ਨਾਲ ਸ਼ੇਅਰ ਕਰਦਾ ਜੀ।
ਹੂੰ ਹੂੰ ਹੂੰ
ਤੇ ਸਿੰਗਰ ਬਾਈ ਵੀ ਕਹਿੰਦਾ ਵੀ ਬਾਈ ਜੀ ਇਹ ਚੀਜ਼ ਏਦਾਂ ਤੁਸੀਂ ਹੋਰ ਇਹਨੂੰ ਬੈਟਰ ਕਰੋ, ਤਾਂ ਕੋਸ਼ਿਸ਼ ਕਰੀ ਦੀ ਇਹਨੂੰ ਹੋਰ ਬੈਟਰ ਕਰੀਏ ਜੀ।
ਹੂੰ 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 ਜੀ ਜੀ। ਇੱਕ ਤੁਹਾਡੀ ਗੱਲ ਅਕਸਰ ਸੁਣਨ ਨੂੰ ਮਿਲਦੀ ਹੈ ਵੀ ਤੁਸੀਂ ਜਦੋਂ ਵੀ ਲਿਖਦੇ ਦਿਲੋਂ ਲਿਖਦੇ ਹੋ।
ਦਿਲੋਂ ਤੇ ਦਿਮਾਗੋਂ ਲਿਖਣਾ, ਇਹਦੇ ਵਿੱਚ ਕੀ ਮਤਲਬ ਅੰਤਰ ਮਹਿਸੂਸ ਕਰਦੇ ਹੋ?
ਨਹੀਂ, ਦਿਮਾਗ ਸਾਡੇ 'ਚ ਹੈ ਹੀ ਨਹੀਂ ਜੀ। ਦਿਮਾਗ ਦਾ ਨਹੀਂ, ਦਿਮਾਗ ਸਾਨੂੰ ਅਸੀਂ ਕਦੇ ਵਰਤਿਆ ਨਹੀਂ ਹੈਗਾ ਜੀ। ਦਿਮਾਗ ਦਿਲ ਹੀ ਵਰਤਿਆ ਕੋਈ ਜੀ, ਜਿੱਥੇ ਵੀ ਚੱਲੇ ਆ, ਜਿਹਦੇ ਨਾਲ ਵੀ ਹੈ ਜੀ, ਦਿਲੋਂ ਹੈ ਜੀ।
ਹਾਂ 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 ਜੀ ਜੀ
ਦਿਮਾਗ ਪੱਖੋਂ ਮੋਟੇ ਜਿਹੇ ਜੀ, ਕੋਈ ਐਡੀ ਕੋਈ ਗੱਲਬਾਤ ਹੈ ਨਹੀਂ ਸਾਡੇ 'ਚ ਜੀ ਬਾਈ ਜੀ।
ਹੂੰ ਹੂੰ ਆ ਜਾਓ ਫਿਰ diamond di changer ਦੇ ਦੋ ਕੁ ਬੋਲ, ਜਿੱਥੇ ਤੁਹਾਡਾ ਨਾਮ ਆਉਂਦਾ ਉਹ ਲਾਈਨ ਜ਼ਰੂਰ ਬੋਲਿਓ।
ਹੋ ਚਿੱਤ ਗੱਭਰੂ ਦਾ ਕਰਦੇ ਰਾਜੀ, ਜੱਗ ਦਾ ਛੱਡ ਖਿਆਲ ਬਿੱਲੋ, ਜੀ ਵੈਗਨ ਤੇ ਰੋਜ਼ ਲਵਾ ਕੇ ਉਹ ਲੈ ਜੂ Dhaliwal ਬਿੱਲੋ। ਪਿੰਡ ਰਸੌਲੀ ਲਾਣੇਦਾਰ ਦੀ ਤੈਨੂੰ ਨੂੰਹ ਬਣਾ ਦਾਂਗੇ, Dhaliwal ਦਾ ਖਾੜਾ ਜੱਟੀਏ ਅੱਜ ਹੀ ਬੁੱਕ ਕਰਾ ਦਾਂਗੇ। ਤੇਰੇ ਵੱਟ ਨੂੰ ਗੜਾ ਸਰਦਾਰਨੀਏ, diamond di changer ਪਾ ਦਾਂਗੇ।
ਕਿਆ ਬਾਤ ਹੈ।
ਧੰਨਵਾਦ ਜੀ,
ਅੱਜ ਕੱਲ੍ਹ ਫਿਰ ਦੋ ਸੂਟ ਜੈਸਮੀਨ ਅਖਤਰ ਨੇ ਤੁਹਾਡਾ ਲੇਟੈਸਟ ਗਾਣਾ ਵੀ ਬੜਾ ਚਰਚਾ 'ਚ ਹੈ ਜੀ, ਤੇ ਇਹ ਗਾਣਾ ਮੈਂ ਕਿੱਦਾਂ ਸਬੱਬ ਬਣਿਆ ਜੀ, ਫਿਰ ਜੈਸਮੀਨ ਤੱਕ ਕਿੱਦਾਂ ਅਪਰੋਚ ਕੀਤੀ?
ਕਿਰਪਾ ਪਰਮਾਤਮਾ। ਨਹੀਂ, ਅਸੀਂ ਤਕਰੀਬਨ ਸਾਰੇ ਮੋਹਾਲੀ ਇਕੱਠੇ ਹੁੰਦੇ ਹਾਂ ਜੀ, ਤੇ ਸਾਰੇ ਜਿੰਨਾ ਆਪਣਾ ਕਲਾਕਾਰਾਂ ਦਾ ਅਦਾਰਾ ਤਕਰੀਬਨ ਆਲਮੋਸਟ ਸਾਰੇ ਮੋਹਾਲੀ ਹੁੰਦੇ ਆ ਜੀ, ਹਨਾ।
ਅੱਛਾ ਜੀ। ਹੂੰ ਹੂੰ
ਸੋ ਅਸੀਂ ਜਦੋਂ ਮੈਂ ਗਾਣਾ ਲਿਖਿਆ ਤਾਂ ਮੈਂ ਸੋਚਿਆ ਵੀ ਯਾਰ ਗਾਣਾ ਕੀਤਾ ਜਾਵੇ, ਕਿਉਂਕਿ ਇਹ 'ਚ ਮਾੜੀ ਮੋਟੀ ਹਸਬੈਂਡ ਵਾਈਫ ਦੇ ਇੱਕ ਨੋਕ ਝੋਕ ਜੀ ਹੈ, ਹਨਾ।
ਹੂੰ ਹੂੰ ਬਿਲਕੁਲ।
ਤੇ ਉਦੋਂ ਫਿਰ ਮੈਂ ਸਾਡੇ ਵੱਡਾ ਵੀਰ ਬਾਈ ਜਸਵੀਰ ਪਾਲ jass records ਤੋਂ ਜੀ, ਜਿਨ੍ਹਾਂ ਨੇ ਬਾਈ ਰਾਜਵੀਰ ਜਵੰਦਾ ਵੀ ਖੜਾ ਕੀਤਾ, ਬੀਬਾ ਜੀ ਗਗਨ ਅਨਮੋਲ ਮਾਨ ਸਾਹਿਬ ਖੜੇ ਕੀਤੇ ਜੀ, ਬਾਈ ਗੁਰਨਾਮ ਭੁੱਲਰ ਤੇ ਬਾਈ Vicky Dhaliwal.
ਜੀ ਜੀ ਹੂੰ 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 ਹੂੰ
ਸਾਡਾ ਜਸਵੀਰ ਪਾਲ ਬਾਈ ਬਹੁਤ ਘੈਂਟ ਇਨਸਾਨ ਆ ਜੀ, ਬਹੁਤ ਹੀਰਾ ਬੰਦਾ ਜੀ, ਤੇ ਉਹਨਾਂ ਨਾਲ ਸਾਰਾ ਕੰਮ ਅਸੀਂ ਸਾਂਝਾ ਹੀ ਕਰਦੇ ਹਾਂ ਇਕੱਠਾ ਜੀ।
ਹੂੰ ਹੂੰ ਜੀ ਜੀ
ਤੇ ਫਿਰ ਬਾਈ ਨੂੰ ਮੈਂ ਸਲਾਹ ਕੀਤੀ, ਮੈਂ ਫੋਨ ਤੇ ਵੀਰੇ ਵੀ ਆਹ ਗਾਣਾ ਲਿਖਿਆ, ਬਾਈ ਕਹਿੰਦੇ ਵੀ ਇਹ ਗਾਣਾ ਆਪਾਂ ਜੈਸਮੀਨ ਜੀ ਨਾਲ ਬਣਾਉਂਦੇ ਹਾਂ, ਤੇ ਬੀਟ ਕੋਪ ਦਾ ਮਿਊਜ਼ਿਕ ਸੀਗਾ ਜੀ।
ਅੱਛਾ ਜੀ। ਹੂੰ ਹੂੰ
ਤੇ ਬਾਕੀ ਮੈਨੂੰ ਬਹੁਤ ਯਾਨੀ ਕਿ ਫੋਨ ਕਾਲ ਮੈਸੇਜ ਤੇ ਗਾਣੇ ਦੀ ਵੀਡੀਓ ਸਾਡੇ ਸੰਦੀਪ ਮਾਨ ਬਾਈ ਨੇ ਬਣਾਈ, ਤੇ ਬਹੁਤ ਸੋਹਣਾ ਲੱਗਿਆ ਜੀ।
ਹਾਂ ਹਾਂ ਜੀ ਜੀ ਬਿਲਕੁਲ ਚੱਲ ਰਿਹਾ, ਬਹੁਤ ਅੱਛਾ ਚੱਲ ਰਿਹਾ ਗਾਣਾ ਜੀ।
ਜੀ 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 ਜੀ
ਅੱਜ ਕੱਲ੍ਹ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਚੱਲ ਰਹੀਆਂ, ਮੈਂ ਆਉਂਦੇ ਆਉਂਦੇ ਨੇ ਦੇਖਿਆ ਵੀ ਤੁਹਾਡਾ ਸਰਪੰਚੀ ਤੇ ਵੀ ਇੱਕ ਗਾਣਾ YouTube ਤੇ ਪਿਆ ਆ, ਉਹ ਕਿੱਦਾਂ ਸਬੱਬ ਬਣਿਆ ਜੀ ਫਿਰ?
ਜੀ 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 ਜੀ। ਉਹ ਸਰਪੰਚੀ ਦੀ ਹੁਣ ਮੇਰਾ ਦੇਖੋ ਜੀ, ਹਰ ਇੱਕ ਬੰਦਾ ਕਹਿੰਦਾ ਵੀ ਫਿਰ ਤਿਆਰੀ ਕਿਵੇਂ ਹੈ, ਮੈਂ ਕਹਿੰਦਾ ਸੌ ਬਟਾ ਸੌ ਹੈ ਜੀ।
ਹਾਂ ਹਾਂ
ਕਿਉਂਕਿ ਜਿਹੜਾ ਸਰਪੰਚੀ ਦਾ ਚਾਅ ਦੀ ਗੱਲ ਅਸੀਂ ਕਰਦੇ ਜਿਹੜੇ ਸਰਪੰਚ ਦੀ ਟੌਰ ਵੱਖਰੀ ਹੈ ਜੀ, ਲੀਡਰ 'ਚ ਹੋਰ ਵੀ ਬਥੇਰੇ ਨੇ ਪਰ ਸਰਪੰਚ ਸਰਪੰਚ ਹੀ ਹੈ ਜੀ, ਹਨਾ।
ਜੀ ਹੂੰ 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 ਹੂੰ
ਤੇ ਹੁਣ ਪੰਜਾਬ ਦੇ ਵਿੱਚ ਵੈਸੇ ਵੀ ਦੌਰ ਚੱਲਦਾ, ਉਹ ਸੋਚਿਆ ਵੀ ਦੌਰ ਤੇ ਗਾਣਾ ਕਰੀਏ, ਤਾਂ ਕਰਕੇ ਫਿਰ ਉਹ ਗਾਣਾ ਕੀਤਾ ਸੀ ਜੀ।
ਹਾਂ ਹਾਂ ਇਹਦੇ ਫਿਰ ਦੋ ਕੁ ਬੋਲ ਹੋ ਜਾਣ ਸਰਪੰਚੀ ਦੇ।
ਹੋ ਕਿਵੇਂ ਸਰਪੰਚੀ ਦੀ ਤਿਆਰੀ ਚੋਬਰਾ, ਮੈਂ ਕਿਹਾ ਸੌ ਬਟਾ ਸੌ ਜੱਟੀਏ,
ਕਿਆ ਬਾਤ ਹੈ।
ਹੁੱਕ ਲੈਣਾ ਸੀ ਜੀ।
ਠੀਕ ਹੈ ਜੀ। ਅੱਛਾ, ਆਪਾਂ ਹੁਣ ਗੱਲ ਕਰਦੇ ਹਾਂ ਤੁਹਾਡੇ ਜਿਹੜਾ ਤੁਸੀਂ ਗੀਤਕਾਰੀ ਤੋਂ ਗਾਇਕੀ ਵੱਲ ਆਉਣਾ ਕਿੱਦਾਂ ਸਬੱਬ ਬਣਿਆ, ਇਹਦੇ ਬਾਰੇ ਥੋੜਾ ਜਿਹਾ ਬਰੀਫ ਚ ਦੱਸਿਓ ਮੈਨੂੰ ਵੀ, ਕਿਉਂਕਿ ਬਹੁਤ ਘੱਟ ਹੁੰਦਾ ਵੀ ਗੀਤਕਾਰ ਜਿਹੜੇ ਗਾਇਕੀ ਦੇ ਵਿੱਚ ਜਾ ਕੇ ਸਫਲ ਹੋ ਜਾਂਦੇ ਆ, ਤੇ ਤੁਹਾਡਾ ਇਹ ਕਿੱਦਾਂ ਸਬੱਬ ਬਣਿਆ?
ਦਰਅਸਲ ਗੱਲ ਏਦਾਂ ਸੀ ਜੀ, ਮੈਂ ਲਿਖਣ ਬਾਰੇ ਨਹੀਂ ਸੀ ਸੋਚਿਆ ਕਦੇ ਨਾ, ਦਿਲੋਂ ਦੱਸਾਂ ਗੱਲ ਵੀ ਮੈਂ ਅੱਜ ਵੀ ਆਪਣੇ ਆਪ ਨੂੰ ਪ੍ਰਪੇਅਰ ਨਹੀਂ ਮੰਨਦਾ, ਮੈਂ ਅੱਜ ਵੀ ਉਹ ਵੀ ਮੰਨਦਾ ਵੀ ਯਾਰ ਮਾੜਾ ਮੋਟਾ ਮੈਂ ਲਿਖਦਾ ਬਸ।
ਜੀ। ਹੂੰ ਹੂੰ।
ਸੋ ਇੱਕ ਮੇਰੀ ਮੇਰੀ ਥਿਊਰੀ ਦੇਖੋ, ਆਪਣੇ ਹੱਕ ਬੰਦੇ ਦੀ, ਮੈਂ ਪਹਿਲਾਂ ਵੀ ਗੱਲ ਕੀਤੀ, ਆਪੋ ਆਪਣੀ ਸੋਚ ਹੁੰਦੀ ਆ ਵੀ ਕਿਤੇ ਨਾ ਕਿਤੇ ਗੀਤਕਾਰ ਦੀ ਉਮਰ ਅੱਜ ਦੇ ਦੌਰ 'ਚ ਬਾਹਲੀ ਵੱਡੀ ਨਹੀਂ ਹੈਗੀ।
ਜੀ ਜੀ। ਹੂੰ ਹੂੰ ਹੂੰ।
ਗਾਣੇ ਦੀ ਉਮਰ ਵੱਡੀ ਹੋ ਸਕਦੀ ਹੈ, ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਗੀਤਕਾਰ ਦੀ ਉਮਰ ਛੋਟੀ ਹੈ ਬਾਈ ਜੀ।
ਜੀ। ਹੂੰ ਹੂੰ।
ਇੱਕ ਗਾਣਾ ਵੱਜ ਗਿਆ, ਮੁੜ ਕੇ ਦੂਜਾ ਗਾਣਾ, ਤੀਜਾ ਗਾਣਾ ਨਾ ਵੱਜਿਆ ਤਾਂ ਫਿਰ ਕਲਾਕਾਰ ਹੋਰ ਪਾਸੇ ਰੁੱਖ ਚੇਂਜ ਕਰ ਜਾਂਦੇ ਨੇ, ਨਹੀਂ ਆਉਂਦੇ, ਹਨਾ।
ਜੀ। ਹੂੰ ਹੂੰ। ਹੂੰ ਹੂੰ। ਨੋ ਡਾਊਟ ਇਹ ਗੀਤਕਾਰ ਦਾ ਨਾਮ ਪਿੱਛੇ ਰਹਿ ਜਾਂਦਾ ਕਿਉਂਕਿ ਸਾਰਾ ਕ੍ਰੈਡਿਟ ਕਲਾਕਾਰ ਨੂੰ ਮਿਲ ਜਾਂਦਾ ਹੈ।
ਹਾਂ, ਤੇ ਉਹਦੇ ਕਰਕੇ ਮੈਨੂੰ ਐ ਸੋਚਿਆ ਵੀ ਯਾਰ ਮੈਂ ਵੀ ਮਾੜਾ ਮੋਟਾ ਵੀ ਚਲੋ ਗਾਇਕੀ ਦੇ ਨਾਲ ਮਾੜਾ ਮਾੜਾ ਗਾਉਣਾ ਸ਼ੁਰੂ ਕਰੀਏ, ਸੌਰੀ ਲਿਖਣ ਦੇ ਨਾਲ।
ਹੂੰ। ਜੀ ਜੀ।
ਸੋ ਫਿਰ ਮਾੜਾ ਮਾੜਾ ਇੱਧਰ ਨੂੰ ਕੀਤਾ ਧਿਆਨ ਜੀ, ਸਾਡੇ ਜਸਵੀਰਪਾਲ ਬਾਈ ਨਾਲ ਗੱਲ ਕੀਤੀ, ਮੈਂ ਵੀ ਮੈਂ ਗਾਉਣਾ ਚਾਹੁੰਦਾ, ਕਹਿੰਦੇ ਵੀ ਦੀ ਬੈਸਟ ਹੈ, ਕਹਿੰਦੇ ਹੋਰ ਕੀ ਚਾਹੀਦਾ।
ਹੂੰ। ਹਾਂ। ਜੀ ਜੀ।
ਤੇ ਫਿਰ ਹੌਲੀ ਹੌਲੀ ਹੁਣ ਬੜੀ ਕੋਸ਼ਿਸ਼ ਕਰ ਰਿਹਾ ਗਾਉਣ ਦੀ, ਪਰ ਜੇ ਸਮਾਰ ਗਿਆ ਨਹੀਂ ਰਿਹਾ ਗਾਉਣਾ ਸੀ, ਹੌਲੀ ਹੌਲੀ ਕੋਸ਼ਿਸ਼ ਕਰੀ ਜਾਂਦੇ।
ਨਹੀਂ ਨਹੀਂ, ਬਹੁਤ ਬਹੁਤ ਅੱਛੇ ਚੱਲ ਰਿਹਾ ਤੁਹਾਡੇ ਗਾਣੇ।
Thank Thank you ਜੀ, thank ਜੀ ਬਸ
ਜੀ ਜੀ ਜੀ। ਅੱਛਾ, ਗਾਣਾ ਤੁਹਾਡਾ ਮਿਸ ਪੂਜਾ ਨੇ ਗਾਇਆ ਜੀਜੂ, ਉਹ ਵੀ ਬਹੁਤ ਸੁਪਰ ਹਿੱਟ ਗਾਣਾ, ਤੇ ਉਹ ਗਾਣਾ ਫਿਰ ਉਹਦੇ ਬਾਰੇ ਥੋੜਾ ਜਿਹਾ ਦੱਸੋ ਵੀ ਉਦੋਂ ਕੀ ਸੀ ਮਨ ਦੇ ਬਲਬਲੇ ਤੇ ਉਹਨਾਂ ਤੱਕ ਕਿੱਦਾਂ ਗਾਣਾ ਪਹੁੰਚਾਇਆ ਵੀ?
ਜੀ। ਤੇ ਉਹ ਸਾਡਾ ਗਾਣਾ ਸੀ, ਕਹਿੰਦੀਆਂ ਸਹੇਲੀਆਂ ਕਿ ਜੀਜੂ ਕਰਦਾ, ਮੈਂ ਕਿਹਾ ਦੁਖੀ ਕਰਦਾ, ਮੇਰੇ ਨਾਲ ਲੜਦਾ ਕੀ ਸੁਬਾਹ ਕਰਦਾ। ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜ਼ਿਆਦਾਤਰ ਅਸੀਂ ਮੇਰੇ ਥਾਟ ਹੁੰਦੇ ਨੇ ਵੀ ਕਿ ਮੈਂ ਫੈਮਿਲੀ ਦੇ ਆਲੇ ਦੁਆਲੇ ਗਾਣੇ ਲਿਖਾਂ ਜੀ।
ਜੀ ਜੀ।
ਸੋ ਉਹ ਗਾਣਾ ਬਸ ਵੈਸੇ ਹੀ ਕਿਸੇ ਮਿੱਤਰ ਪਿਆਰੇ ਦੇ ਗਏ ਸੀਗੇ ਤੇ ਉਹ ਫਿਰ ਬੈਠੇ ਸੀ, ਗੱਲਾਂ ਬਾਤਾਂ ਚੱਲੀਆਂ ਤੇ ਉਹਨਾਂ ਸਾਡੇ ਫਿਰ ਭਾਬੀ ਜੀ ਨੂੰ ਬੈਠੇ ਸੀਗੇ ਹਨਾ, ਤੇ ਉਹ ਕਹਿੰਦੇ ਮੈਨੂੰ ਤਾਂ ਕਹਿੰਦੇ ਫੋਨ ਆਇਆ ਸੀਗਾ ਮੇਰੀਆਂ ਸਹੇਲੀਆਂ ਦਾ, ਇਹ ਕਹਿੰਦੇ ਦਾਰੂ ਪੀ ਕੇ ਮੇਰੇ ਨਾਲ ਲੜਦਾ ਹੈ।
ਹੂੰ ਹੂੰ। ਹਾਂ ਹਾਂ। ਹੂੰ। ਹਾਂ ਹਾਂ।
ਤੇ ਉਹ ਕਹਿੰਦੇ ਵੀ ਹੋਰ ਸਾਡੇ ਜੀਜੂ ਜੀ ਕਿਵੇਂ ਨੇ, ਕੀ ਕਰਦੇ? ਕਹਿੰਦੇ ਮੈਂ ਤਾਂ ਕਹਤਾ ਵੀ ਲੜਦੇ ਨੇ ਬਸ।
ਜੀ ਜੀ।
ਥੋੜ੍ਹਾ ਚੰਗਾ ਲੱਗਿਆ ਯਾਰ, ਮੈਂ ਥੋੜ੍ਹਾ ਹੋ ਕੁਛ ਬਣ ਸਕਦਾ ਹੈ।
ਹੂੰ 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 ਹੂੰ।
ਤੇ ਉੱਥੋਂ ਥੋਟ ਹੋਇਆ ਜੀ। ਫਿਰ ਇਹ ਗਾਣਾ ਕਿਸੇ ਮੇਰਾ ਮਿਊਜ਼ਿਕ ਕਿਸੇ ਸਿੰਗਰ ਹੋਰ ਕੋਲ ਪਿਆ ਸੀਗਾ ਤੇ ਮੈਨੂੰ ਰੋਮੀ ਟਾਹਲੀ ਸਾਹਿਬ ਦਾ ਫੋਨ ਆਇਆ, ਜੋ ਪੂਜਾ ਜੀ ਦੇ ਹਸਬੈਂਡ ਨੇ, ਵੀ ਤੁਹਾਡਾ ਗਾਣਾ ਸੁਣਿਆ ਸੀ ਵੀ ਅਸੀਂ ਕਰ ਸਕਦੇ ਹਾਂ।
ਜੀ ਜੀ। ਅੱਛਾ ਜੀ। ਹੂੰ।
ਮੈਂ ਕਿਹਾ ਜੀ ਵੀ ਜਿਨ੍ਹਾਂ ਨੂੰ ਅਸੀਂ ਸੁਣ ਸੁਣ ਕੇ ਲਿਖਣਾ ਸਿੱਖਿਆ, ਪੂਜਾ ਜੀ ਬਹੁਤ ਵੱਡੀ ਹਸਤੀ ਨੇ, ਵੀ ਜੇ ਉਹਨਾਂ ਦੀ ਆਵਾਜ਼ 'ਚ ਸਾਡਾ ਗਾਣਾ ਹੁੰਦਾ ਸਾਡੇ ਲਈ ਧੰਨਵਾਦ ਹੈ ਜੀ।
ਜੀ ਜੀ ਜੀ। ਹੂੰ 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 ਹੂੰ।
ਤੇ ਉਹ ਤੋਂ ਫਿਰ ਅਸੀਂ ਉਹਨਾਂ ਨਾਲ ਗਾਣਾ ਕੀਤਾ ਸੀਗਾ।
ਜੀ ਜੀ ਜੀ। ਅੱਛਾ ਬਾਈ ਜੀ, ਕਿਹੋ ਜਿਹਾ ਤੁਸੀਂ ਕਿਤਾਬਾਂ ਜਿੱਦਾਂ, ਕਿਉਂਕਿ ਲਿਖਣਾ, ਲਿਖਣ ਦੇ ਲਈ ਕੁਛ ਬੁੱਕਸ ਵੀ ਪੜ੍ਹਦੇ ਹੋ ਜਾਂ ਪੜ੍ਹਦੇ ਹੋ ਤਾਂ ਕਿਹੜੀਆਂ ਪੜ੍ਹਦੇ ਹੋ ਤੇ ਕਿਹੋ ਜਿਹਾ ਅਹ, ਮਤਲਬ ਕਿਹੜੇ ਕਿਹੜੇ ਕਲਾਕਾਰਾਂ ਨੂੰ ਸੁਣਦੇ ਹੋ ਜ਼ਿਆਦਾ, ਇਹਦੇ ਬਾਰੇ ਵੀ ਥੋੜ੍ਹਾ ਦੱਸੋ।
ਮੈਂ ਦੇਖੋ ਜੀ, ਤੁਹਾਨੂੰ ਬੜਾ ਝੂਠ ਮਾਰਾਂ, ਮੈਂ ਫਲਾਣਾ ਕਿਤਾਬ ਪੜ੍ਹੀ, ਫਲਾਣੀ ਪੜ੍ਹੀ, ਹੈ ਨਾ। ਮੈਂ ਵਾਰਿਸ ਸ਼ਾਹ ਜੀ, ਬਾਬਾ ਬੁੱਲੇ ਸ਼ਾਹ ਜੀ ਤੇ ਸ਼ਿਵ ਕੁਮਾਰ ਬਟਾਲਵੀ ਸਾਹਿਬ, ਜਦੋਂ ਮੈਨੂੰ ਕਦੇ ਸਮਾਂ ਲੱਗਦਾ ਮੈਂ ਉਹਨਾਂ ਦੇ ਪੁਰਾਣੇ ਬੁੱਕਸ ਜ਼ਰੂਰ ਪੜ੍ਹਦਾ ਜੀ।
ਹੂੰ ਹੂੰ ਜੀ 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 ਹੂੰ ਹੂੰ
ਤੇ ਬਾਕੀ ਮੈਂ ਪੁਰਾਣੇ ਗਾਣੇ ਸੁਣ ਕੇ ਬਹੁਤ ਰਾਜੀ ਹਾਂ ਜੀ।
ਜੀ
ਰਮਲਾ ਸਾਹਿਬ, ਮਾਣਕ ਸਾਹਿਬ, ਸਦੀਕ ਸਾਹਿਬ, ਉਹਨਾਂ ਦੇ ਮੈਂ ਤਕਰੀਬਨ ਬਹੁਤ ਗਾਣੇ ਸੁਣਦਾ ਜੀ, ਸ਼ੁਰੂ ਤੋਂ ਹੀ ਸੁਣਦਾ ਜੀ।
ਹੂੰ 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 ਹੂੰ
ਮੈਨੂੰ ਹੁੰਦਾ ਵੀ ਉੱਦਾਂ, ਕਿਉਂਕਿ ਜਿਹੜੇ ਲਫ਼ਜ਼ ਬੋਲਦੇ ਸੀਗੇ, ਲਫ਼ਜ਼ ਬੜੇ ਫਿੱਟ ਪੈਂਦੇ ਸੀਗੇ।
ਹੂੰ ਹੂੰ
ਮੈਨੂੰ ਐਂ ਹੁੰਦਾ ਵੀ ਉੱਦਾਂ ਦੇ ਲਫ਼ਜ਼ ਹੋਣ ਜਿਹੜੇ ਤੁਕਬੰਦੀ ਜੁੜਦੀ ਹੋਵੇ ਤੇ ਫਿੱਟ ਪੈਂਦੇ ਹੋਣ ਜੀ। ਸੋ ਮੈਂ ਪੁਰਾਣੀ ਜ਼ਰੂਰ ਮੈਂ ਸੁਣਦਾ ਜੀ।
ਹੂੰ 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 ਜੀ ਜੀ ਜੇ ਆਪਾਂ ਅੱਜ ਦੇ ਡੇਟ ਦੀ ਗੱਲ ਕਰੀਏ ਵੀ ਕੋਈ ਦੋ ਜਾਂ ਤਿੰਨ ਗਾਇਕਾਵਾਂ ਦੇ ਨਾਮ ਲਵੋ ਜਿਹੜੇ ਅੱਜ ਦੀ ਮਤਲਬ ਕਹਿ ਲਓ ਵੀ ਜਨਰੇਸ਼ਨ ਜਿਨ੍ਹਾਂ ਨੂੰ ਸੁਣਦੀ ਆ ਤੁਹਾਡੇ ਅਕੋਰਡਿੰਗ।
ਜੀ ਸਾਰੀ ਘੈਂਟ ਨੇ, ਸਾਨੂੰ ਛੱਡ ਕੇ ਸਾਰੀ ਘੈਂਟ ਨੇ ਜੀ ਸਾਰੀ।
ਨਹੀਂ, ਕੋਈ ਦੋ ਜਾਂ ਤਿੰਨ।
ਮੈਂ ਕਹਿੰਦਾ ਨਹੀਂ, ਦਰਅਸਲ ਇੱਦਾਂ ਹੁੰਦਾ ਜੀ, ਦੇਖੋ ਹੁਣ ਜਦੋਂ ਕੋਈ ਵੀ ਗਾਣਾ ਇੱਕ ਆਉਂਦਾ ਜੀ, ਕੋਈ ਗਾਣਾ ਚੀਜ਼ ਵਧੀਆ ਆਉਂਦਾ ਤਾਂ ਉਹਨੂੰ ਸਾਰੇ ਸੁਣਦੇ ਨੇ।
ਹੂੰ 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 ਜੀ
ਜੇ ਹੁਣ ਆਪਾਂ ਇੱਕ ਬੰਦੇ ਨੂੰ ਕਹਿ ਦਈਏ ਤਾਂ ਹੁਣ ਦੂਜੇ ਕਹਿਣਗੇ ਸਾਡਾ ਨਹੀਂ ਲਿਆ। ਮੈਂ ਸਾਨੂੰ ਸਾਰੀ ਘੈਂਟ ਦੇ, ਸਾਰੀ ਬਹੁਤ ਸੋਹਣਾ ਕਰਦੇ ਨੇ ਕੰਮ, ਤੇ ਸਭ ਨੂੰ ਜਿਹੜਾ ਬੰਦਾ ਕੰਮ ਘੈਂਟ ਕਰਦਾ ਉਹਨੂੰ ਪਿਆਰ ਹਰ ਇੱਕ ਦਿੰਦਾ ਹੀ ਹੈ ਜੀ।
ਜੀ ਜੀ
ਸਾਰੀ ਸਾਰੀ ਘੈਂਟ ਨੇ ਜੀ।
ਅੱਛਾ ਜੀ।
ਜੀ ਜੀ ਜੀ
ਅੱਛਾ ਵਿੱਕੀ ਜੀ, ਅਹ ਜਿਸ ਤਰ੍ਹਾਂ ਕਲਾਕਾਰੀ ਤੋਂ ਬਾਅਦ ਕਲਾਕਾਰ ਦੀ ਦੂਸਰੀ ਮੰਜ਼ਿਲ ਫਿਲਮਾਂ ਤੱਕ ਅੱਜ ਕੱਲ੍ਹ ਜ਼ਿਆਦਾ ਆ, ਤੇ ਤੁਹਾਨੂੰ ਵੀ ਕਦੇ ਕੋਈ ਆਫਰ ਆਈ ਇੱਦਾਂ ਦੀ?
ਜੀ। ਮੈਂ ਜੀ ਫਿਲਮਾਂ ਗਾਇਕੀ ਦੇ ਨਾਲ ਨਾਲ ਮੈਂ ਫਿਲਮਾਂ ਵੀ ਰਾਈਟ ਕਰ ਰਿਹਾ ਜੀ ਕਾਫੀ, ਤੇ ਬਾਕੀ ਪਰਮਾਤਮਾ ਰੱਖੇ ਸੁੱਖ ਮਹਾਰਾਜ, ਟਰਾਈ ਕਰਾਂਗੇ ਜੀ।
ਅੱਛਾ ਜੀ। ਹੂੰ ਹੂੰ
ਬਾਕੀ ਮੈਨੂੰ ਫਿਲਮਾਂ ਦੇ ਗਾਣੇ ਅਕਸਰ ਮੈਂ ਕਰਦਾ ਹਾਂ ਗੁਰਨਾਮ ਬਾਈ ਦੇ, ਹੋਰ ਵੀ ਕਾਫੀ, ਤੇ ਬਾਕੀ ਫਿਲਮਾਂ ਵੀ ਮੈਂ ਕਰ ਰਿਹਾ ਜੀ ਰਾਈਟ, ਤੇ ਜੋ ਵੀ ਪ੍ਰੋਡਿਊਸਰ ਸਾਹਿਬ ਮਿਲੇ ਤਾਂ ਆਪਾਂ ਜ਼ਰੂਰ ਕਰਾਂਗੇ ਜੀ।
ਹੂੰ ਹੂੰ ਜੀ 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 ਜੀ
ਜੀ ਬਾਈ ਜੀ।
ਆਉਣ ਵਾਲੇ ਪ੍ਰੋਜੈਕਟਾਂ ਬਾਰੇ ਥੋੜ੍ਹਾ ਦੱਸੋ ਵੀ ਕਿਹੜੇ ਕਿਹੜੇ ਨਵੇਂ ਪ੍ਰੋਜੈਕਟ ਤੁਹਾਡੇ ਆ ਰਹੇ ਨੇ।
ਪ੍ਰੋਜੈਕਟ ਜੀ ਸਾਡੀ ਜੱਸ ਰਿਕਾਰਡ ਕੰਪਨੀ ਚੋਂ ਕਾਫੀ ਆ ਰਹੇ ਨੇ, ਮੇਰੇ ਆਪਣੇ ਵੀ, ਤੇ ਬਾਕੀ ਗੁਰਨਾਮ ਬਾਈ ਦੇ ਨੇ, ਰਾਜਵੀਰ ਜਵੰਦਾ ਬਾਈ ਦੇ ਨੇ, ਹੋਰ ਵੀ ਨੇ ਜੀ, ਤੇ ਹੋਰ ਕਾਫੀ ਨਵੇਂ ਸਿੰਗਰ ਨੇ, ਪੁਰਾਣੇ ਸਿੰਗਰ ਨੇ ਜੀ, ਸਭ ਨਾਲ ਕਰੀ ਜਾਂਦਾ ਤਕਰੀਬਨ ਜੀ।
ਹੂੰ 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 ਜੀ ਜੀ ਜੀ
ਜੀ ਮੈਂ ਕਦੇ ਗਾਣੇ ਪੱਕੇ ਨਹੀਂ ਗਾਣੇ ਵੀ ਕਰਨ ਵਾਲੇ, ਪਰ ਬਾਬੇ ਦੀ ਕਿਰਪਾ ਨਾਲ ਕਾਫੀ ਨੇ ਜੀ।
ਜੀ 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 ਇੱਕ ਤੁਹਾਡਾ ਕਿੱਸਾ ਹੈਗਾ ਵੀ ਤੁਸੀਂ ਕਿਸੇ ਨੂੰ ਪਹਿਲਾਂ ਗਾਣੇ ਦੇ ਲਈ ਕੁਝ ਪੈਸੇ ਦਿੱਤੇ ਹੈਗੇ, ਤੇ ਉਹ ਉਹ ਕਿੱਸਾ ਤੁਸੀਂ ਆਪ ਹੀ ਮੈਂ ਕਹਿੰਦਾ ਸਾਂਝਾ ਕਰੋ ਤਾਂ ਜ਼ਿਆਦਾ ਵਧੀਆ ਹੋਊਗਾ।
ਜੀ ਜੀ। ਹੂੰ। <laughs> ਉਸ ਟਾਈਮ ਨਾ, ਹੁਣ ਤਾਂ ਚਲੋ ਫਰਕ ਪੈ ਗਿਆ, ਉਸ ਟਾਈਮ ਕੀ ਸੀ ਜੀ ਕਿ ਸਿੰਗਰ ਨੂੰ ਫੋਨ ਕਰਦੇ ਸੀ ਨਾ, ਤਾਂ ਸਿੰਗਰ ਕਹਿੰਦਾ ਸੀ ਭਾਈ ਗਾਣੇ ਤੇ ਖਰਚਾ ਲੱਗਦਾ ਤੇ ਉਹ ਖਰਚਾ ਦੇ ਫਿਰ।
ਹੂੰ ਅੱਛਾ ਜੀ। ਹੂੰ
ਤੇ ਅਸੀਂ ਹੁਣ ਤਾਂ ਗਿਆਰਾਂ ਇੱਕੀ ਜੀਰੀ ਹੋ ਗਈ ਜੀ, ਪੰਦਰਾਂ ਸੌ ਨੌ ਹੋ ਗਈ ਆ।
ਹੂੰ ਹੂੰ
ਉਸ ਟਾਈਮ ਸਾਡੇ ਵੱਲ ਹੁੰਦੀ ਸੀ ਸ਼ਰਬਤੀ ਜੀਰੀ, ਤੇ ਅਸੀਂ ਸ਼ਰਬਤੀ ਜੀਰੀ ਮਤਲਬ ਉਹਨਾਂ ਨੂੰ ਵੇਚੀ ਸੀ।
ਜੀ ਜੀ। ਹਾਂ ਹਾਂ।
ਤੇ ਮੇਰੀ ਮਾਤਾ ਤਾਂ ਕਹਿੰਦੀ ਸੀ ਵੀ ਭਾਈ ਕਾਹਨੂੰ ਕਿਸੇ ਕੰਮ ਤੇ ਲਾਵਾਂਗੇ ਹਨਾ।
ਹਾਂ ਹਾਂ।
ਤੇ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਇਹ ਮੁੰਡੇ ਦੀ ਰੀਝ ਹੈ।
ਹਾਂ ਹਾਂ।
ਤੇ ਉਹ ਜਿੰਨੀ ਸਾਡੀ ਸ਼ਰਬਤੀ ਜੀਰੀ ਕਿੱਲੇ ਦੀ ਹੋਈ ਸੀ, ਮੈਂ ਸਿੰਗਰ ਨੂੰ ਦੇ ਆਇਆ ਸੀਗਾ ਜੀ, ਵੀ ਮਿਊਜ਼ਿਕ ਵਾਲੀ ਮੇਰੇ ਗਾਣਾ ਕਰਦੀ ਯਾਰ।
ਜੀ ਜੀ। ਹੂੰ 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 ਹੂੰ
ਬਸ ਫਿਰ ਉਹਨੂੰ ਉਹਨੂੰ ਦੇ ਆਏ ਸੀ। ਸਾਡੇ ਘਰੇ ਵੀ ਕਾਫੀ ਕਲੇਸ਼ ਹੋਏ ਵੀ ਭਾਈ ਛੇ ਮਹੀਨੇ ਦੀ ਕਮਾਈ ਸੀ, ਤੂੰ ਉੱਥੇ ਵੰਡਾਇਆ, ਤੇ ਬਸ ਦੇ ਆਏ ਸੀ ਜੀ ਬਾਈ ਜੀ।
ਅੱਛਾ ਜੀ। ਠੀਕ ਹੈ। ਕੋਈ ਵੀ ਤੁਹਾਡਾ ਆਪਣਾ ਪਸੰਦੀਦਾ ਕਿਸੇ ਵੀ ਗਾਣੇ ਦੇ ਦੋ ਬੋਲ ਹੋ ਜਾਣ।
ਮੇਰੇ ਸਾਰੇ ਪਸੰਦ ਨੇ, ਕਿਉਂਕਿ ਜਦੋਂ ਬੰਦਾ ਲਿਖਦਾ ਤਾਂ ਸਾਰੇ
ਨਹੀਂ ਚਲੋ, ਮੈਂ ਮੰਨਦਾ ਵੀ ਮਾਂ ਨੂੰ ਆਪਣੇ ਬੱਚੇ ਸਾਰੇ ਪਿਆਰੇ ਹੁੰਦੇ ਆ, ਪਰ ਫਿਰ ਵੀ ਕੋਈ ਐਸਾ ਗਾਣਾ ਹੁੰਦਾ ਜਿਹੜਾ ਦਿਲ ਦੇ ਜ਼ਿਆਦਾ ਕਰੀਬ ਹੁੰਦਾ, ਜਿਹੜਾ ਹਮੇਸ਼ਾ ਤੁਸੀਂ ਆਪਣੇ ਆਪ ਨੂੰ ਲੱਗਦਾ ਵੀ ਆਹ ਯਾਰ ਗਾਣਾ ਮੈਂ ਹਮੇਸ਼ਾ ਹੀ ਗੁਣਗੁਣਾਉਂਦਾ ਰਹਿੰਦਾ, ਉਹ ਗਾਣੇ ਦੇ ਬੋਲ ਹੋ ਜਾਣ।
ਹੈ ਜੀ। ਮੈਂ ਦੇਖੋ ਚਲੋ ਆਪਣੇ ਤਾਂ ਆਪਾਂ ਸਾਰੇ ਹੀ ਸੋਹਣੇ ਲੱਗਦੇ ਨੇ ਜੀ, ਪਰ ਇੱਕ ਮੈਂ ਜਿਹੜਾ ਅਕਸਰ ਮੈਂ ਸਟੇਜਾਂ ਤੇ ਵੀ ਗਾਉਂਦਾ ਹੁੰਦਾ ਤੇ ਆਪਣਾ ਗਾਣਾ ਵੈਸੇ ਮੈਨੂੰ ਬੜਾ ਵਧੀਆ ਲੱਗਦਾ ਜੀ।
ਹੂੰ।
ਹੋ ਪੁੱਤ ਜਦੋਂ ਵੀ ਬਗਾਨਾ ਕੋਈ ਘੂਰਦਾ, ਸਕੇ ਭਾਈਆਂ ਬਿਨਾਂ ਪੱਖ ਨਾ ਕੋਈ ਪੂਰਦਾ।
ਕਿਆ ਬਾਤ,
ਉਹ ਕੰਮ ਆਖਿਰ ਨੂੰ ਆਪਣੇ ਹੀ ਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਉਹ ਜੰਮੇ ਨਾਲ ਦੇ, ਉਹ ਜੰਮੇ ਨਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ ਉਹ ਜੰਮੇ ਨਾਲ ਦੇ।
ਕਿਆ ਬਾਤ, ਕਿਆ ਬਾਤ ਹੈ ਜੀ।
ਧੰਨਵਾਦ ਜੀ।
ਅਖੀਰ ਦੇ ਵਿੱਚ ਜਗਬਾਣੀ ਦੇ ਦਰਸ਼ਕਾਂ ਨੂੰ ਕੋਈ ਮੈਸੇਜ, ਸੁਨੇਹਾ?
ਬਸ ਪਹਿਲਾਂ ਧੰਨਵਾਦ ਤੁਹਾਡੇ ਵੀ ਇਹਨਾਂ ਸਮਾਂ ਕੱਢਿਆ ਸਾਡੇ ਲਈ ਜੀ, ਤੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਸਤਿ ਸ਼੍ਰੀ ਅਕਾਲ।
ਨਹੀਂ ਨਹੀਂ ਕੋਈ
ਜਿਵੇਂ ਪਿਆਰ ਕਰਦੇ ਹੋ ਜੀ ਬਸ ਕਰਦੇ ਰਹੋ ਜੀ, ਤੇ ਤੁਹਾਡੇ ਲਈ ਸੋਹਣੇ ਸੋਹਣੇ ਗੀਤ ਲੈ ਕੇ ਅਸੀਂ ਆਉਂਦੇ ਰਹੀਏ।
ਜੀ।
ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਕਿਆ ਬਾਤ, Thank you ਜੀ, ਬਹੁਤ ਮਿਹਰਬਾਨੀ ਜੀ, ਤੁਸੀਂ ਜਗਬਾਣੀ ਲਈ ਇੰਨਾ ਟਾਈਮ ਦਿੱਤਾ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਸੋ ਇਹ ਸਨ Vicky Dhaliwal ਜੀ, ਜਿਨ੍ਹਾਂ ਨੇ ਆਪਣੀ ਗੀਤਕਾਰੀ ਤੇ ਗਾਇਕੀ ਸਫ਼ਰ ਦੀਆਂ ਗੱਲਾਂ ਬਾਤਾਂ ਦੀ ਸਾਂਝ ਪਾਈ। ਅਗਲੀ ਮੁਲਾਕਾਤ ਹੋਵੇ ਕਿਸੇ ਹੋਰ ਸ਼ਖਸੀਅਤ ਦੇ ਨਾਲ, ਕੈਮਰਾਮੈਨ ਅਰਸ਼ ਦੇ ਨਾਲ।